ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਜਿਹੜਾ ਆ ਰਿਹਾ, ਉਸ ਦਿਨ ਨੂੰ ਵੈਸੇ ਆਪਣੇ ਆਪ 'ਚ ਬਹੁਤ ਇਤਿਹਾਸਕ ਦਿਨ ਹੈ ਔਰ ਕੁਰਬਾਨੀ ਬਹੁਤ ਵੱਡੀ ਹੈ। ਸੰਸਾਰ ਦੇ ਅੰਦਰ ਇਸ ਕਿਸਮ ਦੀਆਂ ਮਤਲਬ ਲਕੀਰ ਖਿੱਚ ਕੇ ਲੜਾਈਆਂ ਲੜਨੀਆਂ ਮਾਨਵਤਾ ਦੇ ਭਲੇ ਲਈ, ਮਨੁੱਖੀ ਹੱਕਾਂ ਦੇ ਲਈ। ਸੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਜਿਹੜਾ ਆ ਰਿਹਾ, ਉਹਦੇ ਉੱਤੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਆਉਣ ਵਾਲੀ 20 ਨਵੰਬਰ ਨੂੰ ਜਿਹੜਾ ਨਗਰ ਕੀਰਤਨ ਸ੍ਰੀਨਗਰ ਤੋਂ ਸ਼ੁਰੂ ਹੋਣਾ, ਉਹ ਜੰਮੂ ਕਸ਼ਮੀਰ ਚੋਂ ਦੀ ਹੁੰਦਾ ਹੋਇਆ ਪੰਜਾਬ ਦੇ ਅੰਦਰ 20 ਤਰੀਕ ਨੂੰ ਪ੍ਰਵੇਸ਼ ਕਰੇਗਾ। ਸੋ ਮਾਧੋਪੁਰ ਦੇ ਅੰਦਰ ਪਠਾਨਕੋਟ ਜ਼ਿਲ੍ਹੇ ਦੀਆਂ ਸਮੂਹ ਸੰਗਤਾਂ ਵੱਲੋਂ ਉਸ ਨਗਰ ਕੀਰਤਨ ਦਾ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਵੇਗਾ ਔਰ ਮਾਧੋਪੁਰ ਤੋਂ ਸ਼ੁਰੂ ਹੋ ਕੇ ਉਹ ਰਾਹ ਵਿੱਚ ਦੀ 5 ਨੰਬਰ ਪੁਲ ਸੁਜਾਨਪੁਰ, ਮਲਕਪੁਰ, ਸੋ ਇਸ ਤਰ੍ਹਾਂ ਭਗਵਾਨ ਵਾਲਮੀਕੀ ਚੌਂਕ, ਬਾਜ਼ਾਰਾਂ ਚੋਂ ਦੀ ਗੁਜ਼ਰਦਾ ਹੋਇਆ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਅੰਦਰ ਰਾਤ ਨੂੰ ਉਹ ਨਗਰ ਕੀਰਤਨ ਠਹਿਰੇਗਾ। ਸੋ ਅਗਲੇ ਦਿਨ 21 ਤਰੀਕ ਨੂੰ ਫਿਰ ਇੱਥੋਂ ਰਵਾਨਾ ਹੋ ਕੇ ਸਿੰਬਲ ਚੌਂਕ, ਚੱਕੀ ਦਾ ਪੁਲ, ਨੰਗਲ ਭੂਰ ਤੇ ਮੀਰਥਲ ਤੋਂ ਬਾਅਦ ਇਹਨੂੰ ਹੁਸ਼ਿਆਰਪੁਰ ਜ਼ਿਲ੍ਹੇ ਤੱਕ ਜਿੱਥੇ ਉਹਨਾਂ ਨੇ ਰਿਸੀਵ ਕਰਨਾ, ਉਹ ਪਠਾਨਕੋਟ ਦੀਆਂ ਸੰਗਤਾਂ ਨੇ ਨਾਲ ਚੱਲਣਾ। ਸੋ ਮੈਂ ਸਮੁੱਚੇ ਜੋ ਪ੍ਰਬੰਧ ਕੀਤੇ ਆ ਸਾਡੇ ਪ੍ਰਸ਼ਾਸਨ ਵੱਲੋਂ, ਅੱਜ ਉਹਦਾ ਵੀ ਰਿਵਿਊ ਕੀਤਾ ਔਰ ਬਹੁਤ ਸਾਰੀਆਂ ਰੋਸ਼ਨ ਪਹਿਲ ਕਦਮੀਆਂ ਜਿਹੜੀਆਂ ਵੱਖ-ਵੱਖ ਸੰਸਥਾਵਾਂ ਵੱਲੋਂ ਵੀ ਲਈਆਂ ਜਾ ਰਹੀਆਂ ਨੇ। ਪ੍ਰਸ਼ਾਸਨ ਨੇ ਉਹਦੇ ਸੰਬੰਧ 'ਚ ਜੋ ਵੀ ਲਾਇਬਿਲਿਟੀ ਬਣਦੀ ਹੈ, ਚਾਹੇ ਉਹ ਸੁਰੱਖਿਆ ਦਾ ਐਂਗਲ ਹੈਗਾ, ਚਾਹੇ ਰੂਟ ਨੂੰ ਤੈਅ ਕਰਨ ਦਾ ਪੱਖ ਹੈਗਾ, ਚਾਹੇ ਉੱਥੇ ਹੈਲਥ ਦਾ ਸਵਾਲ ਹੈ, ਫੂਡ ਦਾ ਸਵਾਲ ਹੈ, ਜਾਂ ਪੂਰਾ ਇਹਨੂੰ ਡੈਕੋਰੇਟ ਜੋ ਕਰਨਾ, ਇਹਨੂੰ ਖੂਬਸੂਰਤੀ ਦੇਣ ਦੇ ਲਈ ਸਾਰੇ ਜਿਹੜੇ ਉਹ ਪ੍ਰਬੰਧ ਜਿਹੜੇ ਕੀਤੇ, ਉਹਨਾਂ ਦਾ ਅੱਜ ਰਿਵਿਊ ਕੀਤਾ ਗਿਆ। ਸੋ ਮੈਨੂੰ ਖੁਸ਼ੀ ਹੈ ਕਿ ਪੂਰਾ ਪ੍ਰਸ਼ਾਸਨ ਸਾਡਾ ਔਰ ਸਾਰੀ ਸਾਡੀ ਟੀਮ ਤੇ ਖਾਸ ਕਰਕੇ ਜਿਹੜੇ ਆਮ ਲੋਕਾਂ ਚੋਂ ਮਿਲ ਰਿਹਾ ਰਿਸਪੌਂਸ, ਉਹ ਬਹੁਤ ਹੀ ਮਤਲਬ ਉਤਸ਼ਾਹ ਵਾਲਾ ਹੈਗਾ। ਸੋ ਮੈਂ ਸਮੁੱਚੇ ਪਠਾਨਕੋਟ ਦੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ 20 ਔਰ 21 ਨਵੰਬਰ ਨੂੰ ਜਿੱਥੇ ਜਿੱਥੇ ਵੀ ਤੁਹਾਨੂੰ ਮਿਲੇਗਾ ਸੱਦਾ, ਤੁਸੀਂ ਉੱਥੇ ਪਰਿਵਾਰਾਂ ਸਮੇਤ ਆਓ। ਮੈਂ ਸਮਝਦਾ ਕਿ ਸਾਡੀ ਲਾਈਫ ਦੇ ਅੰਦਰ 350ਵੀਂ ਸ਼ਹੀਦੀ ਵਰ੍ਹੇਗੰਢ ਆ ਰਹੀ ਹੈ ਔਰ ਇਹ ਵੀ ਆਪਣੇ ਆਪ ਸਾਡੇ ਲਈ ਖੁਸ਼ੀ ਵਾਲੀ ਗੱਲ ਵੀ ਹੈ, ਸਾਡੇ ਲਈ ਮਾਣ ਵਾਲੀ ਗੱਲ ਵੀ ਹੈ। ਸੋ ਇਹਨੂੰ ਬਿਲਕੁਲ ਮਤਲਬ ਵਧੀਆ ਬਣਾਉਣ ਦੇ ਲਈ, ਯਾਦਗਾਰ ਬਣਾਉਣ ਦੇ ਲਈ ਅੱਜ ਜੋ ਫੈਸਲੇ ਅਸੀਂ ਇੱਥੇ ਕੀਤੇ ਆ, ਉਹਨੂੰ ਗਰਾਸ ਰੂਟ ਤੱਕ ਇਹਨੂੰ ਇੰਪਲੀਮੈਂਟ ਕਰਨ ਦੇ ਲਈ ਤੋਂ ਆਮ ਮਾਸਸ ਨੂੰ ਇਹਦੇ ਵਿੱਚ ਉਹਦੀ ਇਨਵੋਲਵਮੈਂਟ ਹੋਵੇ, ਇਹਦੇ ਲਈ ਪੂਰੀਆਂ ਅੱਜ ਜਿਹੜੀਆਂ ਉਹ ਜੋ ਸਾਡੇ ਅਸੀਂ ਗਾਈਡਲਾਈਨ ਬਣਾਈਆਂ ਨੇ, ਉਹਨੂੰ ਉਹਦੇ ਥੋਰਲੀ ਚਰਚਾ ਕੀਤੀ ਹੈ। ਤੋਂ ਪਬਲਿਕ ਦੀ ਇਨਵੋਲਵਮੈਂਟ ਵੱਡੀ ਗਿਣਤੀ 'ਚ ਹੋਵੇ, ਇਹਦੇ ਲਈ ਵੀ ਸਾਰੇ ਅਸੀਂ ਸਲਾਹ ਮਸ਼ਵਰਾ ਸਾਰਿਆਂ ਨੇ ਕੀਤਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਫਿਰ ਦੁਬਾਰਾ ਜਿੱਥੇ ਸਿਰ ਨਿਵਾਉਂਦੇ ਹਾਂ ਗੁਰੂ ਸਾਹਿਬ ਦੀ ਕੁਰਬਾਨੀ ਦੇ ਅੱਗੇ, ਉੱਥੇ ਨਾਲ ਦੀ ਨਾਲ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਉਹ 20 ਔਰ 21 ਤਰੀਕ ਨੂੰ ਸੰਬੰਧਿਤ ਥਾਵਾਂ ਜਿਹੜੀਆਂ ਵੀ ਇੱਥੋਂ ਸੱਦਾ ਉਹਨਾਂ ਨੂੰ ਮਿਲੇਗਾ, ਉਹ ਵੱਡੀ ਗਿਣਤੀ 'ਚ ਪਰਿਵਾਰਾਂ ਸਮੇਤ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਤੇ ਆਸ਼ੀਰਵਾਦ ਵੀ ਪ੍ਰਾਪਤ ਕਰਨ ਤੇ ਇਹਨੂੰ ਯਾਦਗਾਰ ਵੀ ਬਣਾਉਣ।